वाले महापुरुषਾਂ ਦੇ ਵੀ ਉਹ بڑے ਵਚਨ ਚੋਂ ਮਹਾਪੁਰਖਾਂ ਦੀ ਪਰਥਾਈ ਨੇ 10 ਦੇ ਜਿਆਦਾ ਚਾਰਕ ਸਾਲ ਪਹਿਲਾਂ ਗੰਡੂਆਂ ਵਾਲੇ ਮਹਾਪੁਰਖਾਂ ਦਾ ਸਨੇਹਾ ਆਇਆ ਸੀ ਸੰਤ ਬਾਬਾ ਰਾਮ ਸਿੰਘ ਜੀ ਆ ਦਾ ਕਿ ਅਸੀਂ ਮੰਜਪੁਰ ਵਾਲੇ ਮਹਾਪੁਰਖਾਂ ਦੇ ਦਰਸ਼ਨ ਕਰਨੇ ਆ ਉੱਥੋਂ ਉਹਨਾਂ ਦੇ ਸੇਵਕ ਸਨੇਹਾ ਲੈ ਕੇ ਆਏ ਮਹਾਪੁਰਖਾਂ ਨੇ ਸਮਾਂ ਦਿੱਤਾ ਕਿ ਹਜੇ ਸਮਾਂ ਨਹੀਂ ਅਸੀਂ ਫੇਰ ਆਵਾਂਗੇ ਸਮਾਂ ਸੀ ਮਹਾਪੁਰਖਾਂ ਨੇ ਸਮਾਂ ਟਾਲਤਾ ਉਧਰੋਂ ਮਹਾਪੁਰਖ ਆਪ ਚੱਲ ਕੇ ਆ ਗਏ ਗੰਡੂਆਂ ਵਾਲੇ ਮੰਜਪੁਰ ਸਾਹਿਬ ਪੁਰਨ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ ਦੱਸ ਦਿਓ ਸਮਾਂ ਜਦ ਆ ਰਤ ਦਾ ਸਮਾਂ ਸੀ तकरीबन 7:00 ਵਜੇ ਉਹ ਸਥਾਨ ਤੇ ਆਏ ਮੰਜਪੁਰ ਆ ਕੇ ਉਹਨਾਂ ਨੇ ਕੋਸ਼ ਨਹੀਂ ਸਕਿਆ ਸੰਤ ਬਾਬਾ ਰਾਮ ਸਿੰਘ ਜੀਆਂ ਗੰਡੂਆਂ ਵਾਲਿਆਂ ਨੇ ਗੱਡੀ ਚੋਂ ਉਤਰੇ ਕਹਿਣ ਲੱਗੇ ਮੈਨੂੰ ਪਤਾ ਲੱਗਿਆ ਸੰਤ ਬਾਬਾ ਜਵਾਲਾ ਸਿੰਘ ਜੀ ਮੰਜਪੁਰ ਚ ਆਏ ਹੋਏ ਨੇ ਪਹਿਲਾਂ ਕੀਰਤਨ ਨਹੀਂ ਕਰਦੇ ਹੁੰਦੇ ਸੀ ਮੈਂ ਕੀਰਤਨ ਸੁਣਨਾ ਹੈ ਸਾਹ ਸੰਗਤ ਕੋਈ ਦੀਵਾਨ ਦਾ ਸਮਾਂ ਨਹੀਂ ਸੀ ਉੱਪਰ ਦਰਬਾਰ ਚ ਵੀ ਸੋਖਾਸਨ ਹੋ ਗਿਆ ਸੀ ਕਮਰੇ ਚ ਸੋਫੇ ਤੇ ਮਹਾਪੁਰਖ ਬੈਠੇ ਨੇ ਸੋਫੇ ਤੇ ਉਹ ਬੈਠੇ ਨੇ ਟੇਬਲ ਤੇ ਵਾਜਾ ਰੱਖ ਲਿਆ ਟੇਬਲ ਤੇ ਵਾਜਾ ਰੱਖ ਕੇ ਮਰਦੰਗਾਲਾ ਸਿੰਘ ਲਾਗੇ ਥੱਲੇ ਬਹਿ ਗਿਆ ਮਹਾਪੁਰਖਾਂ ਨੇ ਪੰਜ ਧਾਰਨਾ ਪੜੀਆਂ ਟੇਬਲ ਤੇ ਵਾਜਾ ਰੱਖ ਕੇ ਸੋਫੇ ਤੇ ਬਹਿ ਕੇ ਮਹਾਪੁਰਖ ਬਾਬਾ ਰਾਮ ਸਿੰਘ ਜੀ ਗੱਡੂਆਣੇ ਨੇ ਸਰਪੰਨ ਕੀਤੀਆਂ ਬਸ ਉਹ ਧਾਰਨਾ ਸੁਣ ਕੇ ਕੁੱਟ ਦੁੱਧ ਛਕਿਆ ਕਹਿੰਦੇ ਅਸੀਂ ਚੱਲੇ ਨਹੀਂ ਸਾਡਾ ਘਰ ਪੂਰਾ ਹੋ ਗਿਆ